ਰਾਮ ਰਾਮ ਸਭੇ ਭਾਈਆਂ ਤੇ ਜੀ, ਗਿੱਲ ਫਰਨੀਚਰ ਹਾਊਸ 'ਤੇ ਤੁਹਾਡਾ ਸਵਾਗਤ ਆ। ਬਾਕੀ ਵੀਡੀਓ ਚੈੱਕ ਕਰੋ ਤੁਸੀਂ ਹੁਣ।
ਚੈੱਕ ਕਰੋ ਜੀ ਵੀਡੀਓ, ਤੁਹਾਡੇ ਲਈ ਲੈ ਕੇ ਆਏ ਆ ਬੈੱਡ ਅੱਜ। ਬੈੱਡ ਦੀ ਆਪਣੀ ਸਟਾਰਟਿੰਗ ਕਿੱਥੋਂ ਹੋ ਜਾਂਦੀ ਹੈ ਜੀ? ਸਟਾਰਟਿੰਗ ਆਪਣੀ ਆਹ ਬੈੱਡ ਤੋਂ ਹੋ ਜਾਂਦੀ ਹੈ, ਸਾਈਡ ਟੇਬਲ ਤੋਂ ਬਗੈਰ ਬੈੱਡ ਆ। ਮੈਟਰਸ ਵੱਖਰੇ ਆ ਹਰੇਕ ਬੈੱਡ ਤੇ, ਠੀਕ ਆ। ਆਪਾਂ ਇਕੱਲਾ ਬੈੱਡ ਦਾ ਪ੍ਰਾਈਸ ਦੱਸਾਂਗੇ। ਜਿੰਨੇ ਵੀ ਸਾਡੇ ਮੰਨ ਲਓ ਸਟਾਕ 'ਚ ਬੈੱਡ ਪਏ ਆ, ਸਾਰੇ ਡਿਜ਼ਾਈਨਿੰਗ ਨਵੀਂ ਤੋਂ ਨਵੀਂ ਆ। ਮੰਨ ਲਓ ਅੱਜ ਬੈੱਡ ਹੈਗਾ ਇਹ, ਕੱਲ੍ਹ ਨੂੰ ਸੇਲ, ਪਰਸੋਂ ਰਿਪੀਟ ਹੋਈ ਜਾਂਦੇ ਆ ਰੋਜ਼ ਨਵੇਂ ਤੋਂ ਨਵੇਂ, ਠੀਕ ਹੈ ਜੀ। ਤੇ ਤੁਹਾਡੇ ਲਈ ਲੈ ਕੇ ਆਏ ਆ ਬੈੱਡ ਹੋ ਗਿਆ ਜੀ। ਸਟਾਰਟਿੰਗ ਕਿੱਥੇ ਤੋਂ ਹੁੰਦੀ ਹੈ, ਤੁਹਾਨੂੰ ਸਾਰਾ ਦੱਸਾਂ ਕੀ ਕੁਆਲਿਟੀ ਆ। ਤੇ ਸਾਰਾ ਟੋਟਲ 19 ਐਮ ਚ ਬਣਿਆ ਹੋਇਆ ਬੈੱਡ ਤੇ ਪ੍ਰਾਈਜ਼ ਆ ਬੈੱਡ ਦਾ ਹੈਗਾ ਜੀ 16,500। ਇਹ ਤੋਂ ਉੱਪਰ ਆ ਜਾਂਦਾ ਸਮੈਕੇ ਵਾਲਾ ਬੈੱਡ, ਉਹ ਵੀ ਆਪਾਂ ਤੁਹਾਨੂੰ ਵੀਡੀਓ 'ਚ, ਅਗਲੀ ਵੀਡੀਓ 'ਚ ਦਿਖਾਵਾਂਗੇ। ਉਹਦਾ 22 23 ਦੀ ਰੇਂਜ 'ਚ ਆ ਜਾਂਦੇ ਆ। ਉਰੇ ਆਪਣੇ ਜਿਹੜੇ ਜਿੰਨੇ ਵੀ ਬੈੱਡ ਪਏ ਆ ਸਾਰੇ 25 500, 26 27 ਵਾਲੀ ਰੇਂਜ 'ਚ ਪਏ ਆ ਸਾਰੇ ਉਰੇ। ਤੇ ਦੂਸਰਾ ਬੈੱਡ ਤੁਸੀਂ ਚੈੱਕ ਕਰੋ ਆਹ, ਇਹਦੇ ਨਾਲ ਆ ਗਏ ਸਾਈਡ ਟੇਬਲ, ਸਾਈਡ ਟੇਬਲਾਂ ਦੇ ਉੱਪਰ ਆ ਗਏ ਲੈਂਪ ਵਗੈਰਾ, ਸਾਈਡ ਸੁੱਚ ਬੋਰਡ ਆ ਗਏ, ਡਬਲ ਦਰਾਜ ਹੋਣਗੇ। ਤੇ ਇਹਦਾ ਪ੍ਰਾਈਸ ਹੈਗਾ ਜੀ 25 500। ਡਿਜ਼ਾਈਨਿੰਗ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ, ਡਿਜ਼ਾਈਨਿੰਗ ਲੈਂਪ ਉਸ ਹਿਸਾਬ ਨਾਲ ਰੇਟ ਆ ਜਾਂਦਾ ਇਹ। ਤੇ ਤੀਸਰਾ ਬੈੱਡ ਆ ਚੈੱਕ ਕਰੋ, ਗ੍ਰੇ ਪੇਂਟ ਆ ਇਹ, ਠੀਕ ਹੈ ਜੀ। ਸਾਈਡ ਤੇ ਲੈਂਪ ਆ ਗਈ, ਇਹਦਾ ਪ੍ਰਾਈਸ ਹੈਗਾ ਜੀ 26,000 ਰੁਪਈਆ। ਤੇ ਡਿਜ਼ਾਈਨਿੰਗ ਚੈੱਕ ਕਰੋਗੇ ਤੁਸੀਂ ਜੀ, ਹਰੇਕ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਆ ਸਾਡੇ ਕੋਲੇ। ਤੇ ਹਰ ਵਾਰੀ ਹੀ ਲੈਂਪ ਦੇ ਕਲਰ ਚੇਂਜ ਹੋਣਗੇ। ਆਹ ਟੱਚ ਵਾਲਾ ਬੈੱਡ ਆ ਜਾਂਦਾ, ਗਲਾਸ ਲੱਗਿਆ ਹੋਇਆ ਸਾਰਾ ਇਹਨੂੰ। ਇੱਦਾਂ ਤੁਸੀਂ ਟੱਚ ਕਰੋ, ਲਾਈਟਾਂ ਚੇਂਜ ਹੋ ਜਾਣਗੀਆਂ। ਬਹੁਤ ਵਧੀਆ ਲੁੱਕ 'ਚ ਆ। ਤੇ ਪ੍ਰਾਈਸ ਦੀ ਗੱਲ ਕਰੀਏ ਸਿਰਫ 29,000 ਰੁਪਈਆ। ਆਹ ਬੈੱਡ ਚੈੱਕ ਕਰੋ ਨਾਲ ਦਾ, ਇਹਦਾ ਪ੍ਰਾਈਸ ਹੈਗਾ 26,000 ਰੁਪਈਆ। ਡਿਜ਼ਾਈਨਿੰਗ ਦੀ ਕਮੀ ਨਹੀਂ ਗੀ ਗਿੱਲ ਫਰਨੀਚਰ ਵਾਲੇ ਦੀ। ਨਵੇਂ ਤੋਂ ਨਵੇਂ ਡਿਜ਼ਾਈਨ, ਨਵੇਂ ਤੋਂ ਨਵੇਂ ਰੇਟ ਤੇ ਨਵੇਂ ਤੋਂ ਨਵੀਂ ਕੁਆਲਿਟੀ, ਠੀਕ ਆ, ਨਵੇਂ ਤੋਂ ਨਵੇਂ ਲੈਂਪ, ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲਣੀ ਆ। ਕੋਈ ਉਰੇ 19 mm ਤੋਂ ਬਗੈਰ 12 mm ਆਪਾਂ ਨਹੀਂ ਲਾਉਂਦੇ ਹੈਗੇ, 12 mm ਨਹੀਂ ਲਾਉਂਦੇ ਹੈਗੇ। ਮਾਰਕੀਟ 'ਚ ਕੀ ਚੱਲਦਾ ਤੁਹਾਨੂੰ ਇਹ ਚੈੱਕ ਕਰਾਣੇ ਆ, ਆਪਣੇ ਬਾਕਸ ਵਾਲੇ ਆਪਣੇ ਤਿਆਰ ਹੋਏ ਹੁੰਦੇ ਆ। ਉਰੇ ਮਾਰਕੀਟ 'ਚ ਕੀ ਕੀ ਚੱਲਦੇ ਆ ਨਾ, ਉਰੇ 12 mm ਲੱਗ ਜਾਂਦੀ ਆ ਬਾਕਸਾਂ ਦੇ ਉੱਪਰ ਵੀ 12 mm ਲਾਉਂਦੇ ਆ। ਆਹ ਵੀ ਸਿਰਫ ਢੱਕਣ ਜਿਹੜਾ ਲਾਉਂਦੇ ਆ ਉਹ 19 mm 'ਚ ਲਾ ਦਿੰਦੇ ਆ। ਆਪਾਂ ਟੋਟਲ ਹੀ 19 mm 'ਚ ਲਾਉਂਦੇ ਆ। ਤੁਸੀਂ ਜਿੱਦਾਂ ਮਰਜ਼ੀ ਚੈੱਕ ਕਰ ਸਕਦੇ ਹੋ, ਹੱਥ ਮਾਰੇ ਤੇ ਹੀ ਪਤਾ ਲੱਗ ਜਾਂਦਾ ਕਿ ਇਹਨੂੰ 12 mm ਲੱਗੀ ਹੋਈ ਜਾਂ 19 mm ਲੱਗੀ ਹੋਈ ਆ। ਆਹ ਤੁਸੀਂ ਬਰੀਕੀ ਚੈੱਕ ਕਰੋ, ਆ ਇੰਨਾ ਜੋੜ ਆ, ਇਹ ਟੋਟਲ 19 mm 'ਚ ਹੁੰਦਾ ਇਹ। 16.5 ਵਾਲਾ ਬੈੱਡ ਆ ਵੀ ਮਿਲ ਜੂਗਾ। ਆ 25 500 ਵਾਲਾ ਬੈੱਡ ਆ, ਆ ਵੀ 25 500 ਵਾਲਾ, ਉਹ ਬੈੱਡ ਹੈਗਾ 26,000 ਦਾ।
ਆ ਗਿਆ ਫਰੰਟ ਸਟੋਰੇਜ ਵਾਲਾ ਬੈੱਡ ਤੇ ਫਰੰਟ ਸਟੋਰੇਜ ਆ ਗਈ। ਬੈਕ 10.5 ਫੁੱਟ, ਸਾਈਡ ਟੇਬਲ ਲੈਦਾ ਲੈਦਾ ਨੇ। ਫਰੰਟ ਸਟੋਰੇਜ ਆ, ਸਮਾਨ ਰੱਖੋ ਜਿੱਦਾਂ ਮਰਜ਼ੀ ਤੁਸੀਂ ਸਮਾਨ ਰੱਖ ਸਕਦੇ ਹੋ। ਖੁੱਲੀ ਡੁੱਲੀ ਬਹੁਤ ਸਪੇਸ ਆ ਇਹ 'ਚ। ਇਹਦਾ ਪ੍ਰਾਈਸ ਹੈਗਾ 30,000 ਰੁਪਈਆ। ਆਹ ਬੈੱਡ ਚੈੱਕ ਕਰੋ ਜੀ, ਲੈਦਰ ਸੁਐਡ ਫੈਬਰਿਕ ਆ, ਗੋਲ ਸਾਈਡ ਟੇਬਲ, ਪ੍ਰਾਈਸ ਸਿਰਫ 26,000 ਰੁਪਈਆ। ਆਹ ਬੈੱਡ ਵੀ 26,000 ਰੁਪਏ ਦਾ। ਆਹ ਬੈੱਡ 25,500। ਬਾਕੀ ਆਪਣਾ ਨਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਇੰਦਰ ਗਿੱਲ 1201, ਉਹਨੂੰ ਫੋਲੋ ਕਰ ਲਓ, ਸਾਰੇ ਪ੍ਰਾਈਸ ਉਹ 'ਤੇ ਵੀ ਮਿਲ ਜਾਣਗੇ। ਉਹ 'ਤੇ ਉਹਨੂੰ ਉਹ ਪੇਜ ਨੂੰ ਵੀ ਫੋਲੋ ਕਰ ਲਓ, ਜ਼ਿਆਦਾ ਵੀਡੀਓ ਆਪਾਂ ਉਹ 'ਤੇ ਪਾਈ ਜਾਂਦੇ ਹੁੰਦੇ ਆ, ਤੇ ਉਹਨੂੰ ਵੀ ਫੋਲੋ ਕਰ ਲਓ। ਜੇ ਕਸਟਮਰ ਨੇ ਬਜਾਜ ਫਾਈਨਾਂਸ ਕਰਾਉਣਾ, ਉਹ ਵੀ ਹੋ ਜਾਊਗਾ। ਮੰਨ ਲਓ ਆਹ ਬੈੱਡ 26,000 ਦਾ ਕੈਸ਼ ਪ੍ਰਾਈਜ਼ ਆ, ਇਹਦੀ ਡਾਊਨ ਪੇਮੈਂਟ ਹੈਗੀ ਆ ਜੀ 3065 ਰੁਪਏ। 3565 ਰੁਪਏ ਦੀ 8 EMI ਹੋਣਗੀਆਂ ਇਹ ਬੈੱਡ ਦੀਆਂ। ਮੈਟਰਸ ਹਰੇਕ ਦੇ ਨਾਲ ਵੱਖਰੇ ਲੈਣੇ ਪੈਣਗੇ। ਆਹ ਬੈੱਡ ਚੈੱਕ ਕਰੋ ਕਿੰਨੀ ਘੈਂਟ ਲੁੱਕ ਆ। ਸਿਰਫ ਰੇਟ ਕੀ ਆ? 25,500। ਕੁਆਲਿਟੀ ਇੱਕ ਨੰਬਰ ਮਿਲਣੀ ਆ। 19 mm ਚ ਬਣਿਆ ਹੋਇਆ, ਕੋਈ 12 mm ਨਹੀਂ ਲੱਗੀ ਹੋਈ। ਮੰਨ ਲਓ ਜੇ ਮਾਰਕੀਟ 'ਚ ਕੀ ਚੱਲਦਾ, 19 mm ਪਲੱਸ 12 mm ਚੱਲਦੀ ਆ, ਉਹ 'ਚ ਰੇਟ ਘੱਟ ਜਾਂਦਾ। ਜਿਵੇਂ ਆਹ ਬੈੱਡ ਸਾਡਾ ਬੈਸਟ ਕੁਆਲਿਟੀ 'ਚ ਆ, ਠੀਕ ਆ ਜੀ, 25,500 ਦਾ। ਇਹੀ ਬੈੱਡ ਤੁਹਾਨੂੰ ਮਿਲ ਜਾਣਾ ਜੀ 23,000 ਰੁਪਏ ਦਾ। ਉਹ 'ਚ ਕੀ ਹੋ ਜਾਣੀ? ਕੁਆਲਿਟੀ ਡਾਊਨ ਹੋ ਜਾਣੀ। ਬਾਰ ਬਾਰ ਦੱਸ ਰਿਹਾ, ਕੁਆਲਿਟੀ ਡਾਊਨ ਹੋਊਗੀ, ਰੇਟ ਘਟੂਗਾ। ਕੁਆਲਿਟੀ ਬੈਸਟ ਆ, ਰੇਟ ਨਹੀਂ ਘਟਣਾ, ਭਾਵੇਂ ਤੁਸੀਂ 10 ਬੈੱਡ ਲੈ ਲਓ, ਭਾਵੇਂ 100 ਬੈੱਡ ਲੈ ਲਓ। ਜੋ ਸਾਡੇ ਕੋਲ ਮਾਲ ਰੈਡੀ ਪਿਆ, ਸਾਰਾ ਬੈਸਟ ਕੁਆਲਿਟੀ 'ਚ ਆ, ਸਾਰਾ ਹੈਵੀ ਕੁਆਲਿਟੀ 'ਚ। 16.5 ਵਾਲਾ ਬੈੱਡ ਤੁਹਾਨੂੰ ਇੱਕ ਆਹ ਮਿਲ ਜੂਗਾ। ਆਹ ਚੈੱਕ ਕਰੋ, 16.5, ਆਹ ਵੀ 16.5, ਆਹ 21,000 6 ਫੁੱਟ ਹਾਈਟ 'ਚ। ਆਹ ਆ ਗਿਆ ਹਲਕੀ ਕੁਆਲਿਟੀ, ਜਿਹਦੇ 'ਚ ਆਪਾਂ ਨਾ 12 mm ਤੇ 16 mm ਵਰਤਿਆ ਹੋਇਆ। ਇਹ ਹੈਗਾ ਸਿਰਫ ਤੇ ਸਿਰਫ 14,500 ਦਾ। ਇਹਨੂੰ ਹੋਰ ਹਲਕੀ ਕੁਆਲਿਟੀ ਕਰਤਾ ਤਾਂ ਰੇਟ ਹੋ ਜਾਣਾ ਸਿਰਫ 13,000 ਰੁਪਈਆ। ਉਹ 'ਚ ਕੀ ਆ, ਹੋਰ ਕੁਆਲਿਟੀ ਡਾਊਨ ਕਰਨੀ ਪੈਣੀ ਆ। ਬੈੱਡ 16,500 ਦਾ। ਤੇ ਇੱਕ ਆਪਾਂ ਨਾ ਆਹ ਬੈੱਡ ਰੱਖਿਆ ਹੋਇਆ ਵਾ ਇੱਕ ਕਸਟਮਰ ਨੂੰ ਦਿਖਾਉਣ ਵਾਸਤੇ। ਇਹ 'ਚ ਕੀ ਆ, 12 mm ਤੇ 19 mm ਮਿਕਸ ਕੀਤੀ ਹੋਈ ਆ। ਜੋ ਮਾਰਕੀਟ 'ਚ ਚੱਲਦਾ ਉਹ ਚੀਜ਼ ਆ ਇਹ 'ਚ। ਦੇਖਣ ਨੂੰ ਸੇਮ ਲੱਗੂਗਾ। ਜੇ ਵਧੀਆ ਕੁਆਲਿਟੀ ਲੈਣਾ ਤਾਂ 25,000 ਦਾ। ਜਿੱਦਾਂ ਇਹ ਬਣਿਆ ਹੋਇਆ, ਇਹਦਾ ਪ੍ਰਾਈਸ ਹੈਗਾ ਸਿਰਫ ਤੇ ਸਿਰਫ 22,000 ਰੁਪਈਆ। ਮਾਰਕੀਟ 'ਚ ਕਸਟਮਰ ਨੂੰ ਬੇਵਕੂਫ ਬਣਾਈ ਜਾਂਦੀ ਹੈ, ਵਿੱਚ ਚੜ੍ਹ ਜਾਂਦੇ ਆ। ਤੁਸੀਂ ਆਓ, ਆਹ ਬੈੱਡ ਦੇ ਵਿੱਚ ਚੜ੍ਹ ਜਾਓ ਦੋ ਜਾਣੇ, ਕੋਈ ਕੁਛ ਨਹੀਂ ਆਉਣਾ ਬੈੱਡ ਨੂੰ। ਭਾਵੇਂ ਹਲਕੀ ਕੁਆਲਿਟੀ ਤਿਆਰ ਕੀਤਾ, ਫਿਰ ਵੀ ਨਹੀਂ ਕੁਛ ਹੋਊਗਾ। ਸਿਰਫ ਪ੍ਰਾਈਸ ਕਿੰਨਾ? 22,000 ਰੁਪਏ ਦਾ। 22,000 ਦਾ ਕਿਉਂ ਦੇ ਰਹੇ ਹਾਂ? ਕਿ ਜੋ ਮਾਰਕੀਟ 'ਚ ਚੱਲਦਾ ਸੀ ਉਹ ਫਿਰ ਡਿਸਪਲੇ ਲਾਇਆ ਹੋਇਆ ਕਿ ਮਾਰਕੀਟ 'ਚ ਤੁਸੀਂ ਆਹ ਵਾਲਾ ਬੈੱਡ ਲੈਣਾ, ਫਿਰ 22,000 ਦਾ। ਇਹ 'ਚ ਕੱਪੜਾ ਚੇਂਜ ਕਰਵਾਓ, ਡਿਜ਼ਾਈਨ ਚੇਂਜ ਕਰਵਾ ਲਓ, ਸਿਰਫ 22,000। ਇਹ 'ਤੇ ਬੈੱਡ 'ਤੇ ਲਾਈਟਾਂ ਲਾਤੀਆਂ ਤਾਂ 23,000 ਰੁਪਈਆ ਰੇਟ ਹੋ ਜਾਣਾ। ਇਹ 'ਚ ਡਿਜ਼ਾਈਨ ਚੇਂਜ ਕਰਕੇ ਲਾਈਟਾਂ ਲੱਗ ਜਾਣੇ, 23,000 ਰੁਪਈਆ। ਪ੍ਰਾਈਜ਼ ਆਪਣੇ ਸਾਰੇ ਹੀ ਫਿਕਸ ਆ ਜੀ, ਉਹਦੇ ਸਾਰੇ ਕਿਤੇ ਲਿਖ ਕੇ ਲਾਇਆ ਹੋਇਆ। ਸ਼ਿਪਿੰਗ ਵਾਲੀ ਜਿਹੜੀ ਸਕੀਮ ਆ, ਉਹ 30,000 ਦਾ ਫਰਨੀਚਰ ਲੈਣ 'ਤੇ 40 ਕਿਲੋਮੀਟਰ ਤੱਕ ਦੀ ਸ਼ਿਪਿੰਗ ਆ। 50,000 ਤੋਂ ਪਲੱਸ ਫਰਨੀਚਰ ਲੈਣ ਤੇ ਸਾਰੇ ਹੀ ਜਿਹੜੀ ਪੰਜਾਬ 'ਚ ਆ ਸ਼ਿਪਿੰਗ ਬਿਲਕੁਲ ਹੀ ਫ੍ਰੀ ਆ। ਦੀ ਫੁੱਲ ਸੇਫਟੀ ਤੁਹਾਡੇ ਘਰ ਤੱਕ ਦੀ ਜਿਹੜੀ ਗੱਡੀ 'ਚ ਆ ਸਾਡੀ ਆ, ਉਹ 'ਚ ਕੋਈ ਟੁੱਟ ਭੱਜ ਨਹੀਂ ਹੋਊਗੀ, ਕੋਈ ਕੁਛ ਨਹੀਂ ਹੋਊਗਾ, ਕੋਈ ਸਕ੍ਰੈਚ ਨਹੀਂ ਪਊਗਾ ਸਮਾਨ 'ਚ। ਤੇ ਇੱਧਰ ਆਪਣੀ ਆ ਜਾਂਦੀ ਸਾਰੀ ਫੈਕਟਰੀ, ਜਿੱਥੇ ਆਪਣਾ ਟੋਟਲੀ ਫਰਨੀਚਰ ਤਿਆਰ ਹੁੰਦਾ। ਕੋਈ ਵੀ ਫਰਨੀਚਰ ਤੁਸੀਂ ਸਾਡੇ ਤੋਂ ਪਰਚੇਜ ਕਰਨਾ, ਹੋਲਸੇਲ ਰੇਟ ਤੇ ਆਪਾਂ ਦਵਾਂਗੇ, ਬੈਸਟ ਕੁਆਲਿਟੀ ਦਿੰਦੇ ਹਾਂ। ਜਿਵੇਂ ਤੁਸੀਂ ਡਾਈਨਿੰਗ ਟੇਬਲ ਪਰਚੇਜ ਕਰਨਾ, ਉਹ ਵੀ ਟਾਹਲੀ ਦੀ ਲੱਕੜ ਹੋਊਗੀ ਸਾਰੀ। ਤੁਸੀਂ ਆ ਕੇ ਕੋਰਾ ਮਾਲ ਸਾਡੇ ਤੋਂ ਚੈੱਕ ਕਰ ਸਕਦੇ ਹੋ। ਆਹ ਸਾਰਾ ਮਾਲ ਟਾਹਲੀ ਦੀ ਲੱਕੜ 'ਚ ਪਿਆ ਇਹ। ਉਦੋਂ ਵਾਲੀ ਸੋਫੇ ਨੂੰ ਲੱਕੜ ਲੱਗਦੀ ਆ। ਇਹ ਲੱਗਦਾ ਡੇਕ ਦਾ ਫਰੇਮ ਆ ਸਾਰਾ ਟੋਟਲੀ, ਜਿੰਨੀ ਲੱਗਦੀ ਆ ਸਾਰੀ ਡੇਕ ਲੱਗਦੀ ਆ। ਤੇ ਇੱਧਰ ਆ ਜਾਂਦੀ ਆ ਆਪਣੀ ਫੈਕਟਰੀ ਸੋਫਿਆਂ ਦੀ। ਸੋਫਿਆਂ ਦਾ ਨਾ ਰੇਟ ਆਲਰੇਡੀ ਜਿਹੜੀ ਫੋਮ ਆ, ਜਿੰਨੀ ਫੋਮ ਆਉਂਦੀ ਆ ਆਪਣੀ, ਇਹਦਾ ਰੇਟ ਪਲੱਸ ਹੋ ਚੁੱਕਿਆ 11 ਰੁਪਏ। ਆਪਾਂ ਪਲੱਸ ਰੇਟ ਨਹੀਂ ਵਧਾਇਆ ਹੈਗਾ, ਪੁਰਾਣੇ ਰੇਟ ਹੀ ਆਪਾਂ ਮਾਲ ਦੇ ਰਹੇ ਹਾਂ। ਹੁਣ ਚੈੱਕ ਕਰ ਸਕਦੇ ਹੋ ਕੁਆਲਿਟੀ ਇਹਦੀ। ਤੁਹਾਨੂੰ ਮਾਰਕੀਟ 'ਚ ਨਾ ਸੋਫੇ ਮਿਲ ਜਾਂਦੇ ਆ ਸਸਤੇ, ਉਹ ਨਾ ਕੱਪੜੇ ਹੇਠਾਂ ਫੋਮ ਨਹੀਂ ਵਰਤਦੇ। ਆਹ ਆਪਣੀ ਜਿਹੜੀ ਕੱਪੜੇ ਹੇਠਾਂ ਫੋਮ ਲਾਉਂਦੇ ਆ, ਉਹ ਆਪਾਂ ਆਹ ਲਾਉਂਦੇ ਆ, ਕੱਪੜੇ 'ਤੇ ਪੇਸਟ ਕੀਤੀ ਜਾਂਦੀ ਆ ਫੋਮ। ਆਹ ਮਾਰਕੀਟ 'ਚ ਕੀ ਕਰਦੇ ਆ, ਲਾਉਂਦੇ ਨਹੀਂ ਹੈਗੇ। ਜੇ ਇੱਕ ਸੋਫਾ ਤਿਆਰ ਕਰਨ ਲੱਗ ਜਾਈਏ ਤਾਂ ਟੋਟਲ 13 ਸੀਟਾਂ ਲੱਗ ਜਾਂਦੀਆਂ ਸੋਫੇ ਨੂੰ ਤਿਆਰ ਹੋਣ 'ਚ। ਆਹ ਚੈੱਕ ਕਰੋ, ਸੋਫਾ ਬਣ ਰਿਹਾ ਵਾ। ਤੇ ਆਹ ਦੇਖੋ, ਸਾਰੀ ਸਿਲਾਈ ਹੁੰਦੀ ਆ, ਜਿੰਨਾ ਡਿਜ਼ਾਈਨ ਪੈਣਾ। ਭਾਵੇਂ ਕੋਈ ਵੀ ਸੋਫਾ ਲਓਗੇ ਤੁਸੀਂ, ਆਹ ਦੇਖੋ ਸਾਰੀ ਕੱਪੜੇ ਫੋਮ ਪੇਸਟ ਹੁੰਦੀ ਆ ਕੱਪੜੇ ਤੇ। ਇੱਧਰ ਹੋ ਰਿਹਾ ਡਾਈਨਿੰਗ ਟੇਬਲ ਪਾਲਿਸ਼, ਤੇ ਚੈੱਕ ਕਰੋ ਤੁਸੀਂ ਕੁਆਲਿਟੀ। ਤੁਹਾਨੂੰ ਕੋਰਾ ਮਾਲ ਦਿਖਾਤਾ, ਹੁਣ ਇਹ ਹੋ ਰਿਹਾ ਸਾਰਾ ਪਾਲਿਸ਼। ਕੱਲੀ ਕੱਲੀ ਚੀਜ਼ ਤੁਹਾਨੂੰ ਦਿਸ ਲੱਗੂਗੀ ਕੁਆਲਿਟੀ। ਇਹ ਜਦੋਂ ਚਮਕੋਗੇ, ਤੁਸੀਂ ਸਾਡੇ ਸ਼ੋਰੂਮ ਆ ਕੇ ਦੇਖੋਗੇ ਤਾਂ ਆਹ ਆਪਾਂ ਪੇਂਟ ਵਰਤਦੇ ਹਾਂ, ਮੁੰਡਾ ਦਿਖਾਉਣ ਲੱਗ ਗਿਆ। ਫਿਰ ਇਹਦੀ ਚਮਕ ਆਉਂਦੀ ਹੈ, ਡਲ ਨਹੀਂ ਪੈਂਦੀ ਹੈਗੀ ਇਹ। ਉਹ ਕਸਟਮਰ ਆ ਜਾਂਦੇ ਆ ਜੀ, ਤੁਸੀਂ ਰੇਟ ਘਟਾ ਲਓ ਜੀ, ਰੇਟ ਘਟਾ ਲਓ, 500 ਘਟਾ ਲਓ, 1000 ਘਟਾ ਲਓ। ਕੋਈ ਕੋਈ ਤਾਂ 5-5 ਹਜ਼ਾਰ ਹੀ ਚੱਕ ਦਿੰਦੇ ਆ ਜੀ, 5000 ਰੁਪਏ ਘਟਾਓ ਫਿਰ ਅਸੀਂ ਲਵਾਂਗੇ। ਅਸੀਂ ਕਹਿੰਦੇ ਆ ਜੀ ਨਹੀਂ ਰੇਟ ਘਟਾ ਸਕਦੇ ਅਸੀਂ ਭਾਈ, ਅਸੀਂ ਤਾਂ 100 ਰੁਪਏ ਨਹੀਂ ਘਟਾ ਸਕਦੇ। ਜਿਹੜੇ ਸਾਡੇ ਰੇਟ ਆ ਉਹ ਹੋਲਸੇਲ ਰੇਟ ਦੇ ਰਹੇ ਆ। ਜੋ ਰੇਟ ਅਸੀਂ ਸਪਲਾਈ ਦਿੰਦੇ ਆ ਦੁਕਾਨਾਂ 'ਤੇ, ਉਹ ਰੇਟ ਅਸੀਂ ਮਾਲ ਤੁਹਾਨੂੰ ਸਪਲਾਈ ਦੇ ਰਹੇ ਹਾਂ। ਜੇ ਰੇਟ ਘਟਾਈਏ ਤਾਂ ਕੁਆਲਿਟੀ ਡਾਊਨ ਕਰਨੀ ਪੈਣੀ ਆ। ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਹੁਣ ਤੁਸੀਂ ਪੇਂਟ ਦਾ ਹੀ ਪਤਾ ਕਰ ਲਓ। ਆਹ ਚੈੱਕ ਕਰੋ, ਪੀਯੂ ਥਿਨਰ ਆ ਗਿਆ। ਮਾੜਾ ਕੰਪਨੀ ਦਾ ਥਿਨਰ ਨਹੀਂ ਵਰਤਦੇ, ਕੈਂਬਰੀ ਦਾ ਸਾਰਾ ਹੁੰਦਾ, ਸਾਰਾ ਹੀ ਪੇਂਟ ਵਗੈਰਾ ਸਾਰਾ ਕੈਂਬਰੀ ਦਾ ਹੀ ਹੁੰਦਾ ਆਪਣਾ, ਜਿੰਨਾ ਵੀ ਸਮਾਨ ਵਰਤਦੇ ਆ। ਤੁਹਾਨੂੰ ਇਹਦੀ ਵੀ ਕੁਆਲਿਟੀ ਤੋਂ ਦਿਖਾਉਂਦੇ ਆ, ਇਹਦੇ ਉੱਪਰ ਹੁਣ ਪਾਲਿਸ਼ ਹੋਣੀ ਆ ਸਾਰੀ ਹਜੇ। ਤੇ ਹਨਾ ਜਿਹੜੇ ਸੋਫਿਆਂ 'ਚ ਪਿੱਲੋ ਬਣਦੇ ਆ, ਮਾਰਕੀਟ 'ਚ ਚੱਲਦੇ ਆ ਨਾ, ਕਚਰਾ ਭਰੀ ਜਾਂਦੇ ਆ। ਆਪਣੀ ਚੈੱਕ ਕਰੋ, ਆ ਸਾਰੀ ਫਾਈਬਰ, ਹੱਥ ਲਾਏ ਤੇ ਪਤਾ ਲੱਗੂਗਾ ਤੁਹਾਨੂੰ ਕੀ ਗੱਲਬਾਤ ਹੈਗੀ ਆ। ਟੌਪ ਕਲਾਸ ਦੀ ਫਾਈਬਰ ਆਪਾਂ ਬਹੁਤ ਵਧੀਆ ਲਾਈਨ ਦੀ ਫਾਈਬਰ ਵਰਤਦੇ ਆ। ਜਿੰਨਾ ਉਰੇ ਮਾਲ ਆ, ਸਾਰਾ ਮਾਲ ਉਹੀ ਆ ਫਾਈਬਰ। ਤੇ ਇੱਧਰ ਆਪਣੀ ਇੱਕ ਛੋਟੀ ਜਿਹੀ ਸੋਫਿਆਂ ਦਾ ਸ਼ੋਰੂਮ ਲਾ ਲਓ, ਛੋਟਾ ਜਿਹਾ ਸੋਫਿਆਂ ਦੇ ਵਾਸਤੇ ਬਣਿਆ ਹੋਇਆ।
ਇੱਧਰ ਆਪਣੀ ਜ਼ਿਆਦਾ ਹਨਾ ਹਾਈਟ ਵਾਲੇ ਬੈੱਡ ਆਪਾਂ ਰੱਖੇ ਹੋਏ ਆ, ਉੱਚੀ ਹਾਈਟ ਵਾਲੇ। ਉੱਧਰ 7-8 ਬੈੱਡ ਉੱਧਰ ਪਏ ਆ, ਬਾਕੀ ਮੇਰੇ ਹਿਸਾਬ ਨਾਲ 7 ਕੁ ਬੈੱਡ ਇੱਧਰ ਪਏ ਆ ਉੱਚੀ ਹਾਈਟ ਵਾਲੇ। ਬਾਕੀ ਆਹ ਸੋਫੇ ਆ, ਤੇ ਜਿੱਦਾਂ ਤੁਸੀਂ ਫੈਬਰਿਕ ਚਾਹੀਦਾ, ਡਿਜ਼ਾਈਨ ਚਾਹੀਦਾ, ਰੂਮ ਦੇ ਹਿਸਾਬ ਨਾਲ ਸਾਈਜ਼ ਬੜਾ ਛੋਟਾ ਕਰਨਾ, ਉਹ ਵੀ ਹੋ ਜਾਊਗਾ। ਤੁਹਾਨੂੰ ਕੁਆਲਿਟੀ ਆਪਾਂ ਦੱਸਤੀ, ਆਪਾਂ ਰੇਟ ਨਹੀਂ ਘਟਾ ਸਕਦੇ। ਮਾਰਕੀਟ 'ਚ ਕੀ ਚੱਲ ਰਿਹਾ, ਮੰਨ ਲਓ ਆਹ ਸੋਫੇ ਦੀ ਰੇਟ ਲਾ ਲਓ ਤੁਸੀਂ, ਅਸੀਂ ਦੇਣਾ ਸੋਫਾ 60,000 ਦਾ, ਮਾਰਕੀਟ 'ਚ ਕੋਈ ਦੇ ਰਿਹਾ 45,000 ਦਾ, ਕੋਈ ਦਊਗਾ 50,000 ਦਾ, ਕੋਈ ਦਊਗਾ 60,000 ਦਾ। ਜੇ 60,000 ਮਿਲ ਰਿਹਾ ਤਾਂ ਬੈਸਟ ਕੁਆਲਿਟੀ ਦੇ ਸਕਦੇ। ਹਰੇਕ ਚੀਜ਼ ਦੀ ਕੁਆਲਿਟੀ ਆ। ਬਹੁਤ ਕਸਟਮਰ ਆਉਂਦੇ ਆ ਜੀ, ਰੇਟ ਘਟਾ ਲਓ। ਰੇਟ ਕੋਈ ਨਹੀਂ ਘਟਾ ਸਕਦੇ ਅਸੀਂ, ਸਾਰੇ ਕਿਤੇ ਸਪੈਸ਼ਲ ਲਿਖ ਕੇ ਲਾਇਆ ਹੋਇਆ, ਰੇਟ ਫਿਕਸ ਆ, ਨੋ ਬਾਰਗੇਨਿੰਗ। ਕਸਟਮਰ ਫਿਰ ਵੀ ਨਹੀਂ ਹਟਦਾ ਹੈਗਾ, ਫਿਰ ਉਹੀ ਤੁਸੀਂ ਰੇਟ ਘਟਾਓ, ਰੇਟ ਘਟਾਓ ਜੀ, ਰੇਟ ਘਟਾਓ, ਆਹ ਚੀਜ਼ ਸਾਨੂੰ ਇੰਨੇ ਦੀ ਮਿਲਦੀ। ਅਸੀਂ ਕਹਿੰਦੇ ਹਾਂ ਜਿੱਥੇ ਤੁਹਾਨੂੰ ਮਿਲਦੀ ਹੈ ਜੀ, ਤੁਸੀਂ ਉੱਥੇ ਲਓ ਜੀ, ਸਦਕੇ ਲਓ ਜੀ ਉੱਥੋਂ। ਮਤਲਬ ਅਸੀਂ ਨਹੀਂ ਰੇਟ ਘਟਾ, ਸਾਨੂੰ ਪਤਾ ਅਸੀਂ ਕੀ ਸਮਾਨ ਵਰਤਦੇ ਹਾਂ, ਕਿੰਨੇ 'ਚ ਸਾਨੂੰ ਪੈਣਾ, ਅਸੀਂ ਨਹੀਂ ਘਟਾ ਸਕਦੇ। ਅਸੀਂ ਕੁਆਲਿਟੀ ਬੈਸਟ ਰੱਖਦੇ ਹਾਂ ਕਿ ਕਸਟਮਰ ਇੱਕ ਆਇਆ ਸਾਡੇ ਕੋਲ, 10 ਕਸਟਮਰ ਹੋਰ ਲੈ ਕੇ ਆਵੇ। ਆਹ ਤੁਸੀਂ ਚੈੱਕ ਕਰੋ, ਹੱਥ ਪਾ ਲਾਏ ਤੇ ਤੁਹਾਨੂੰ ਪਤਾ ਲੱਗੂ ਕਿ ਫੋਮ ਲੱਗੀ ਹੋਈ, ਕੋਈ ਕਚਰਾ ਨਹੀਂ ਭਰਿਆ ਹੋਇਆ। ਮਾਰਕੀਟ 'ਚ ਕੀ ਚੱਲਦਾ, ਉਹਦੇ ਕਚਰਾ ਭਰ ਦਿੰਦੇ ਆ, ਜੋ ਵੇਸਟਿੰਗ ਫੋਮ ਹੁੰਦੀ ਆ ਸਾਰੀ ਉਰੇ ਲੱਗਦੀ ਆ ਉਹ। ਇਹ ਹੈ ਨਾ ਨਾਰਮਲ ਵੀਡੀਓ ਆ, ਬਾਕੀ ਪ੍ਰੋਪਰ ਜਿਹੜੀ ਚੀਜ਼ ਦਾ ਰੇਟ ਆ ਉਹ ਤੁਹਾਨੂੰ ਇੰਸਟਾਗ੍ਰਾਮ ਸਾਡਾ ਜਿਹੜਾ ਪੇਜ ਆ ਇੰਦਰ ਗਿੱਲ 1201, ਉਹਨੂੰ ਤੁਸੀਂ ਜ਼ਰੂਰ ਫੋਲੋ ਕਰ ਲਓ। ਉਹਦੇ ਉੱਪਰ ਹਰੇਕ ਚੀਜ਼ ਦਾ ਰੇਟ ਪ੍ਰਾਈਸ ਸਭ ਦਾ ਆਇਆ ਹੋਊਗਾ ਉੱਥੇ। ਕਿਸੇ ਵੀ ਡਾਈਨਿੰਗ ਟੇਬਲ ਦੀ ਵੀਡੀਓ ਦੇਖਣੀ ਆ, ਰੇਟ ਦੇਖਣਾ, ਇੰਦਰ ਗਿੱਲ 1201 ID ਆਪਣੀ ਇੰਸਟਾਗ੍ਰਾਮ 'ਤੇ, ਉਹਨੂੰ ਫੋਲੋ ਕਰ ਲਓ। ਉਹਦੇ ਉੱਪਰ ਰੇਟ ਤੁਹਾਨੂੰ ਡਾਈਨਿੰਗ ਟੇਬਲ ਦੇ ਰੇਟ ਆਲਰੇਡੀ ਵੱਧ ਚੁੱਕੇ ਆ। ਜਿਹੜੀ ਚੀਜ਼ 25,000 ਦੀ ਉਹ 27,000 ਹੋ ਗਈ, ਜਿਹੜੀ 36,000 ਸੀਗੀ ਉਹ 38,000 ਹੋ ਗਈ। ਇਹ ਸਾਰੇ ਜਿਹੜੇ ਆਪਾਂ ਨੂੰ ਕੋਰਾ ਮਾਲ ਦਿਖਾਇਆ ਸੀਗਾ ਉਹ ਆਹ ਕੁਆਲਿਟੀ ਆ। ਚਮਕ ਤੁਸੀਂ ਆਪ ਚੈੱਕ ਕਰ ਸਕਦੇ ਹੋ। ਮੰਨ ਲਓ ਸਮਾਨ ਬਣਾਈ ਦਾ, ਰੂਹ ਲਾਈ ਦੀ ਆ, ਕਾਰੀਗਰ ਨੂੰ ਵੀ ਹੁੰਦਾ ਕਿ ਮੇਰਾ ਸਮਾਨ ਬੈਸਟ ਬਣੇ, ਫਿਨਿਸ਼ਿੰਗ ਆਵੇ ਤੇ ਜਲਦੀ ਸੇਲ ਹੋਵੇ। ਤੇ ਅਸੀਂ ਵੀ ਇਹ ਕਸਰ ਨਹੀਂ ਛੱਡੀ ਦੀ ਕਿ ਕੋਈ ਚੀਜ਼ ਖਰਾਬ ਪੇਂਟ ਵਰਤੀਏ, ਤਾਂ ਬੈਸਟ ਕੁਆਲਿਟੀ ਦਾ ਹੀ ਸਮਾਨ ਵਰਤੋ ਤੇ ਬੈਸਟ ਕੁਆਲਿਟੀ ਦਿਓ ਅਗਲੇ ਨੂੰ। ਸਾਰਾ ਟਾਹਲੀ ਆ, ਚਮਕ ਦੇਖੋ ਕਿੰਨੀ ਲੱਕੜ ਚਮਕਦੀ ਹੈ ਇਹ 'ਚ। ਹਰੇਕ ਹੀ ਪਾਲਿਸ਼ ਦਾ ਇਹੀ ਆ, ਸਾਰੀਆਂ ਹੀ ਚਮਕਣਗੀਆਂ ਸਾਡੀਆਂ, ਇਹ ਨਹੀਂ ਹੋਊਗਾ ਕੋਈ ਥੋੜ੍ਹੇ ਟਾਈਮ ਬਾਅਦ 'ਚੋਂ ਡੱਲ ਪੈ ਜੂਗੀ। ਹੁਣ ਪ੍ਰਾਈਜ਼ ਸਟਾਰਟਿੰਗ ਆਪਣੇ ਕੋਲ ਹੋ ਜਾਂਦੀ ਹੈ ਜੀ 27,000 ਰੁਪਈਆ। ਉਹੀ ਡਾਈਨਿੰਗ ਟੇਬਲ ਮਾਰਬਲ ਟੌਪ ਲੈ ਲਿਆ 36,000 ਰੁਪਈਆ, ਭਰਾਈ ਵਾਲੀ ਕੁਰਸੀ ਉੱਪਰ 38,000 ਰੁਪਈਆ, ਇਹਦੇ ਉੱਪਰ ਮਾਰਬਲ ਲੈ ਲਿਆ ਤਾਂ 45,000 ਰੁਪਈਆ। ਇਹਦੇ ਉੱਪਰ ਮਾਰਬਲ ਦੀ ਕੁਆਲਿਟੀ ਚੇਂਜ ਕਰਤੀ, 45 ਉੱਪਰ ਵਧੀਆ ਮਾਰਬਲ ਆ ਗਿਆ 51,000 ਰੁਪਈਆ। ਇਹ ਤੋਂ ਵੀ ਉੱਪਰ ਮਾਰਬਲ ਲੈ ਲਿਆ ਤਾਂ 55,000 ਰੁਪਈਆ ਮਿਲੂਗਾ। ਆਹ ਪੀਸ 6 ਸੀਟਰ ਹੀ ਆ, 55,000 ਰੁਪਈਆ। ਕੁਆਲਿਟੀ ਉਹੀ ਆ, ਬਸ ਮਾਰਬਲ ਦੇ ਰੇਟ ਚੇਂਜ ਹੋ ਗਏ, 45, 51, 55। 6 ਫੁੱਟ ਹਾਈਟ ਵਾਲੇ ਤੁਹਾਨੂੰ ਬੈੱਡ ਉੱਧਰ ਵੀ ਆਪਾਂ ਦਿਖਾਏ ਆ, ਚੈੱਕ ਕਰ ਲਓ, ਇੱਧਰ ਵੀ ਮਿਲ ਜਾਣਗੇ ਤੁਹਾਨੂੰ।
ਇਹ ਨਾਰਮਲ ਵੀਡੀਓ ਆਪਣੇ ਕੋਲ ਫਰਨੀਚਰ 'ਚ ਹੁੰਦਾ ਕੀ, ਆਪਣੇ ਕੋਲ ਕਰੋਕਰੀ ਅਲਮੀਰਾ ਮਿਲ ਜੂ, ਛੋਟੀ ਅਲਮੀਰਾ, ਸੋਫਾ ਕਮ ਬੈੱਡ, 6 ਫੁੱਟ ਹਾਈਟ 'ਚ ਬੈੱਡ ਤੁਸੀਂ ਆਹ ਚੈੱਕ ਕਰੋ। ਇਹਦਾ ਪ੍ਰਾਈਸ 30,000 ਰੁਪਈਆ, ਉਹ ਵੀ 30, ਐਂਡ ਵਾਲਾ 32,000 ਰੁਪਈਆ। ਕਸਟਮਰ ਸਾਡੇ ਫਰਨੀਚਰ ਸ਼ੋਰੂਮ ਤੇ ਨਹੀਂ ਆ ਸਕਦੇ, ਵਿਜ਼ਿਟ ਨਹੀਂ ਕਰ ਸਕਦੇ, ਵੀਡੀਓ ਤੇ ਨੰਬਰ ਆ ਰਿਹਾ, ਇਹ ਤੇ ਤੁਸੀਂ ਕਾਲ ਕਰੋ, ਵੀਡੀਓ ਕਾਲ ਤੇ ਫਰਨੀਚਰ ਬਾਏ ਪਰਚੇਜ ਕਰ ਸਕਦੇ ਹੋ, ਠੀਕ ਹੈ ਜੀ। ਘਰ ਬੈਠੇ ਫਰਨੀਚਰ ਮੰਗਾ ਸਕਦੇ ਹੋ। ਸ਼ਿਪਿੰਗ 50,000 ਤੋਂ ਉੱਪਰ ਆਲਰੇਡੀ ਸਾਰੇ ਹੀ ਪੰਜਾਬ 'ਚ ਫ੍ਰੀ ਆ। ਪੰਜਾਬ 'ਚ ਜਿੱਥੇ ਤੁਸੀਂ ਮਰਜ਼ੀ ਬੈਠੇ ਹੋ, ਭਾਵੇਂ ਤੁਸੀਂ ਅੰਮ੍ਰਿਤਸਰ ਬੈਠੇ ਹੋ, ਭਾਵੇਂ ਅਬੋਹਰ ਬੈਠੇ ਹੋ, ਪੰਜਾਬ 'ਚ ਜਿੱਥੇ ਮਰਜ਼ੀ, 50,000 ਤੋਂ ਪਲੱਸ ਫਰਨੀਚਰ ਲੈਣ ਤੇ ਸਾਰੇ ਹੀ ਪੰਜਾਬ 'ਚ ਜਿਹੜੀ ਸ਼ਿਪਿੰਗ ਆ ਬਿਲਕੁਲ ਹੀ ਫ੍ਰੀ ਆ, ਠੀਕ ਹੈ ਜੀ। ਬਾਕੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਠੀਕ ਹੈ ਜੀ। Thank you.